Canada Study visa ਦੀ ਗੱਲ ਕਰਾਂਗੇ। ਸੋ ਹੁਣ ਜਿਸ ਤਰੀਕੇ ਨਾਲ Rules ਚੇਂਜ ਹੋ ਰਹੇ ਨੇ, ਸਟੂਡੈਂਟਸ ਨੂੰ ਇੱਥੇ ਅਵੇਅਰ ਹੋਣ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ। ਪ੍ਰੋਵਿੰਸ ਨੂੰ ਲੈ ਕੇ ਕਿਹੜੀ ਜਗ੍ਹਾ ਅਪਲਾਈ ਕਰਨਾ ਚਾਹੀਦਾ ਹੈ ਜਿੱਥੇ ਤੁਹਾਨੂੰ ਪੋਜ਼ਿਟਿਵ ਰਿਜ਼ਲਟ ਮਿਲਣਗੇ ਆਉਣ ਵਾਲੇ Time ਦੇ ਵਿੱਚ। ਸੋ ਅੱਜ ਦੀ ਵੀਡੀਓ ਖਾਸ ਹੈ ਉਹਨਾਂ ਸਟੂਡੈਂਟਸ ਲਈ ਜਿਹੜੇ Canada Study ਵੀਜ਼ਾ ਲਈ ਤਾਂ ਅਪਲਾਈ ਕਰਨਾ ਹੀ ਚਾਹੁੰਦੇ ਨੇ, ਨਾਲ ਹੀ ਪ੍ਰੋਵਿੰਸ ਨੂੰ ਲੈ ਕੇ ਥੋੜੇ ਕਨਫਿਊਜ਼ ਨੇ, ਤਾਂ ਅੱਜ ਪੂਰੀ ਕਲੈਰਿਟੀ ਜ਼ਰੂਰ ਮਿਲੇਗੀ ਇਸ ਵੀਡੀਓ ਤੋਂ। ਸਵਾਗਤ ਹੈ ਤੁਹਾਡਾ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਇਹ ਪੂਰੀ ਡਿਟੇਲ ਵਿੱਚ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ ਵੀਜ਼ਾ ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਨਮਸਕਾਰ।
ਸੋ ਮੈਮ, ਆਪਾਂ ਜਿਸ ਤਰੀਕੇ ਨਾਲ Canada Study ਵੀਜ਼ਾ ਨੂੰ ਲੈ ਕੇ ਅਪਡੇਟਸ ਆ ਰਹੇ ਨੇ, ਲਗਾਤਾਰ ਤੁਸੀਂ ਸਟੂਡੈਂਟਸ ਨੂੰ ਗਾਈਡ ਕਰਦੇ ਆ ਰਹੇ ਹੋ, ਤੇ ਅੱਜ ਜਦੋਂ ਆਪਾਂ ਪ੍ਰੋਵਿੰਸ ਦੇ ਉੱਪਰ ਫੋਕਸ ਕਰ ਰਹੇ ਹਾਂ ਤਾਂ ਸਟੂਡੈਂਟਸ ਦੇ ਮਨ ਵਿੱਚ ਵੀ ਥੋੜਾ ਜਿਹਾ ਡਾਊਟ ਜ਼ਰੂਰ ਆ ਰਿਹਾ ਹੈ ਕਿ ਕਿੱਥੇ ਅਪਲਾਈ ਕਰੀਏ ਜਾਂ ਫਿਰ ਪੋਜ਼ਿਟਿਵ ਰਿਜ਼ਲਟ ਆਉਣ ਵਾਲੇ Time ਵਿੱਚ ਕਿੱਥੇ ਦਿਖ ਸਕਦਾ ਹੈ। ਇਸ ਪੁਆਇੰਟ ਤੇ ਆ ਕੇ ਸਟੂਡੈਂਟਸ ਨੂੰ ਤੁਸੀਂ ਕਿਵੇਂ ਗਾਈਡ ਕਰਨਾ ਚਾਹੋਗੇ, ਕਿਹੜੇ ਪੁਆਇੰਟਸ ਦੇ ਉੱਪਰ ਫੋਕਸ ਕਰਨ ਲਈ ਸਟੂਡੈਂਟਸ ਨੂੰ ਕਹਿਣਾ ਚਾਹੋਗੇ?
ਹਰਜੋਤ ਜੀ, ਮੈਨੂੰ ਕੰਮ ਕਰਦੇ ਬਹੁਤ ਲੰਬਾ ਸਮਾਂ ਹੋ ਗਿਆ, 27 ਇਅਰਸ ਆਲਮੋਸਟ। ਔਰ ਜਦ ਤੋਂ ਮੈਂ ਕੰਮ ਕਰ ਰਹੀ ਹਾਂ, ਜ਼ਿਆਦਾਤਰ ਬੱਚੇ ਮੈਂ ਪ੍ਰੋਵਿੰਸਸ ਦੇ ਵਿੱਚ ਹੀ ਹਮੇਸ਼ਾ ਬੱਚਿਆਂ ਨੂੰ ਪ੍ਰੈਫਰੈਂਸ ਦਿੱਤੀ, ਕਿਉਂਕਿ ਉੱਥੇ ਬੱਚੇ ਦੀ ਸੈਟਲਮੈਂਟ ਬਹੁਤ ਜਲਦੀ ਹੋ ਜਾਂਦੀ ਹੈ, ਹੋਰ ਜਿਹੜਾ ਲਿਵਿੰਗ ਕਾਸਟ ਬਹੁਤ ਘੱਟ ਰਹਿੰਦੀ ਆ। ਹੁਣ ਸਮਝੋ ਜਿਹੜਾ ਵੀ ਸਟੂਡੈਂਟ ਹੈ, ਦੇਖੋ ਦੋ ਤਿੰਨ ਕਿਸਮ ਦੇ ਬੱਚੇ ਆ। ਇੱਕ ਹੈ ਪਾਰਟਿਕੂਲਰ ਕੋਰਸ 'ਚ ਬਹੁਤ ਅੱਛਾ ਕੋਰਸ ਲੈਣਾ, ਉਹ ਜਿੱਥੇ ਅਵੇਲੇਬਲ ਹੋਏਗਾ ਸਟੂਡੈਂਟ ਨੇ ਉੱਥੇ ਜਾਣਾ। ਸੈਕਿੰਡ, ਕਾਉਂਸਲਿੰਗ ਦੇ ਥਰੂ ਅਸੀਂ ਦੇਖਦੇ ਹਾਂ ਕਿ ਇਸ ਬੱਚੇ ਦੀ ਐਲੀਜੀਬਿਲਟੀ ਕੀ ਹੈ ਔਰ ਅੱਗੇ ਜਾ ਕੇ ਇਹ ਬੱਚਾ ਸੈਟਲਮੈਂਟ ਕਿੱਦਾਂ ਲੈ ਸਕਦਾ ਹੈ, ਹੈ ਨਾ, ਟੈਕਨੀਕਲ ਕੋਰਸ ਲੈ ਸਕਦਾ ਹੈ ਜਾਂ ਨਾਨ ਟੈਕਨੀਕਲ ਕੋਰਸ ਲੈ ਸਕਦਾ ਹੈ। ਫਿਰ ਪੇਰੈਂਟਸ ਦੀ ਪੋਕਟ ਕੀ ਹੈ, ਜੇ ਬਹੁਤ ਅੱਛੀ ਨਹੀਂ ਹੈ ਤਾਂ ਉਹਦੀ ਸੈਟਲਮੈਂਟ ਜਲਦੀ ਚਾਹੀਦੀ ਹੈ ਜਿਸ ਤੋਂ ਫੈਮਿਲੀ ਨੂੰ ਹੈਲਪ ਕਰ ਸਕੇ। ਇੱਦਾਂ ਦੇ ਬਹੁਤ ਸਾਰੇ ਮੁੱਦੇ ਹੁੰਦੇ ਆ ਜਿਹੜੇ ਅਸੀਂ ਕਾਉਂਸਲਿੰਗ 'ਚ ਦੇਖ ਕੇ ਫਿਰ ਬੱਚੇ ਨੂੰ ਗਾਈਡ ਕਰਦੇ ਹਾਂ। ਅੱਜ ਤੋਂ ਕੁਝ ਸਾਲ ਪਹਿਲੇ ਤੱਕ ਹਰ ਸਟੂਡੈਂਟ ਸਾਡੇ ਤੇ ਡਿਪੈਂਡੈਂਟ ਹੁੰਦਾ ਸੀਗਾ ਤੇ ਉਹਦੇ ਨਾਲ ਕੀ ਅਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਗਾਈਡ ਕਰ ਸਕਦੇ ਸੀਗੇ। ਹੁਣ ਸੋਸ਼ਲ ਮੀਡੀਆ 'ਚ ਅੱਧੀ ਅਧੂਰੀ ਬੱਚਾ ਇਨਫੋਰਮੇਸ਼ਨ ਲੈ ਕੇ ਆਉਂਦਾ ਜਿਸ ਤੋਂ ਉਹ ਆਪਣਾ ਸਮਾਂ ਬਹੁਤ ਖਰਾਬ ਕਰ ਰਹੇ ਆ। ਅੱਜ ਇੱਕ ਪ੍ਰੋਵਿੰਸ ਦੀ ਆਪਾਂ ਗੱਲ ਕਰਾਂਗੇ, ਸਸਕੇਚਵਨ ਦੀ। ਠੀਕ ਹੈ, ਉੱਥੇ ਸਟੂਡੈਂਟ ਜੇ ਜਾਂਦਾ ਹੈ ਸਸਕੇਚਵਨ 'ਚ, ਤੁਸੀਂ ਇਹ ਦੇਖੋ ਕਿ ਉਹਨੇ ਜਿਹੜਾ ਜਸਟ 1 ਇਅਰ ਦਾ ਕੋਰਸ ਕਰਕੇ, 1 ਇਅਰ ਦੇ ਕੋਰਸ ਦੇ ਵਿੱਚ ਵੀ 4 ਮੰਥਸ ਦਾ ਇੱਕ ਸਮੈਸਟਰ ਹੈ, ਉਹਦੇ ਬਾਅਦ ਉਹਦੀ ਵਕੇਸ਼ਨਸ ਹੈ, ਫਿਰ 4 ਮੰਥਸ ਦਾ ਸਮੈਸਟਰ ਹੈ, ਫਿਰ ਵਕੇਸ਼ਨਸ ਹੈ। ਔਰ ਜਿਹੜੇ 4-4 ਮਹੀਨੇ, 8 ਮਹੀਨੇ ਕੰਮ ਕਰਨਾ, ਸੌਰੀ, 8 ਮਹੀਨੇ ਪੜ੍ਹਨਾ, ਉਹਦੇ ਵਿੱਚ ਵੀ 20 ਆਵਰਸ ਪਰ ਵੀਕ ਉਹਨੂੰ ਕੰਮ ਅਲਾਊਡ ਹੈ। That means ਬੱਚਾ ਜੇ ਕੈਲਕੂਲੇਟ ਕਰੇ, 780 ਆਵਰਸ ਜੇ ਉਹ ਕੰਮ ਕਰ ਲੈਂਦਾ ਤਾਂ ਡਾਇਰੈਕਟਲੀ PR ਵਾਸਤੇ ਐਲੀਜੀਬਲ ਹੈ।
ਜਿਸ ਦਿਨ ਉਸਦੇ 780 ਘੰਟੇ ਹੋ ਗਏ, ਉਹ Direct PR ਵਾਸਤੇ ਐਲੀਜੀਬਲ ਹੋ ਗਿਆ। ਵਿਦਇਨ 6 ਮੰਥ ਉਹਦੀ PR ਆ ਜਾਂਦੀ ਹੈ। That means 1.5 ਸਾਲ ਦੇ ਅੰਦਰ ਬੱਚੇ ਦੇ ਕੋਲ ਉਹਦੀ PR ਹੈ। ਹੁਣ ਆਪਾਂ ਗੱਲ ਕਰਦੇ ਹਾਂ ਬੱਚਾ ਜਿਹੜਾ ਪੜ੍ਹਨ ਵਾਲਾ ਹੈ ਤੇ ਨੈਚੁਰਲ ਹੈ ਕਿ ਇਹ ਏਜ ਬਹੁਤ ਛੋਟੀ ਏਜ ਹੈ, ਉਹ ਚਾਹੇ ਗ੍ਰੈਜੂਏਸ਼ਨ ਵਾਲਾ ਬੱਚਾ ਪੀਜੀ ਵਾਸਤੇ ਜਾ ਰਿਹਾ ਜਾਂ ਅੰਡਰ ਗ੍ਰੈਡ ਦਾ ਜਾ ਰਿਹਾ, ਦੋਨੋਂ ਹੀ ਬੱਚੇ 1 ਇਅਰ ਦਾ ਕਰਕੇ ਆਪਣੀ PR ਵਾਸਤੇ ਐਲੀਜੀਬਲ ਹੋ ਜਾਂਦੇ ਆ। ਹੁਣ ਸਮਝੋ ਇੱਕ ਬੱਚਾ ਮਾਸਟਰਸ ਵਾਸਤੇ ਜਾਂ ਪੀਜੀ ਸਰਟੀਫਿਕੇਟ ਵਾਸਤੇ ਜਾ ਰਿਹਾ ਤੇ ਉਹ ਕਰਨਾ ਚਾਹੁੰਦਾ ਹੈ ਅੱਗੇ ਮਾਸਟਰਸ, ਤੇ ਇੰਨੇ ਜਦ PR student ਨੇ ਲੈ ਲਈ ਤੇ ਉੱਥੇ ਲੋਕਲ ਸਟੂਡੈਂਟ ਨੂੰ PR ਵਾਲੇ ਨੂੰ 1/3 ਫੀਸ ਦੇ ਵਿੱਚ ਜਿਹੜੀ ਹੈ ਐਜੂਕੇਸ਼ਨ ਅਵੇਲੇਬਲ ਹੈ। ਇੰਟਰਨੈਸ਼ਨਲ ਸਟੂਡੈਂਟ ਨੂੰ ਉਹੀ 30,000 ਡਾਲਰ ਦੇਣੇ ਪੈਣਗੇ ਮਾਸਟਰਸ ਵਾਸਤੇ ਔਰ ਜਿਹੜਾ ਲੋਕਲ ਸਟੂਡੈਂਟ ਆ ਉਹਨੂੰ 7-8 ਹਜ਼ਾਰ, 10,000। ਤੇ ਤੁਸੀਂ ਇਹ ਦੇਖੋ, ਜਦ PR ਮਿਲ ਗਈ ਤੇ ਉਹੀ ਡਿਗਰੀ ਜਿਹੜੀ ਉਹਨੂੰ 60,000 ਦੀ ਪੈਣੀ ਸੀ, ਉਹ 15-16 ਹਜ਼ਾਰ ਚ ਪੈ ਗਈ, ਮਤਲਬ 8-10 ਲੱਖ ਚ ਸਾਰੀ ਪੈ ਗਈ। ਤੇ ਸਟੂਡੈਂਟ ਨੂੰ ਇਹ ਇੰਨਾ ਕੁ ਬੈਨੀਫਿਟ ਹੈ ਔਰ PR ਵਾਲੇ ਸਟੂਡੈਂਟ ਨੂੰ ਫਿਰ ਤੁਸੀਂ ਦੇਖੋ Job ਅਵੇਲੇਬਿਲਟੀ ਵੀ ਅੱਛੀ ਹੈ, ਕਿਉਂਕਿ ਸਟੂਡੈਂਟ ਲਾਈਫ 'ਚ ਤੁਹਾਨੂੰ ਇੱਕ ਟੈਂਪਰੇਰੀ Job ਮਿਲਦੀ ਹੈ ਔਰ ਜਦ ਤੁਹਾਡੇ ਕੋਲ Residency ਸਟੇਟਸ ਹੈ, ਤੁਹਾਨੂੰ Job ਅੱਛੀ ਮਿਲਦੀ ਹੈ। ਫਿਰ ਕੰਪਨੀਆਂ ਨੂੰ ਪਤਾ ਹੈ ਇਹ ਸਟੂਡੈਂਟ ਨੂੰ, ਇਹ ਕੈਂਡੀਡੇਟ ਨੇ ਕਿਧਰੇ ਨਹੀਂ ਜਾਣਾ, ਇਹਦੇ ਕੋਲ PR status ਹੈ। ਹੁਣ ਕੋਰਸ ਕਿਹੜਾ ਚੋਣ ਕਰੀਏ, ਇਹ ਇੱਕ ਬੜਾ ਮੁੱਦਾ ਹੁੰਦਾ ਹੈ। ਦੇਖੋ, ਮਾਈਨਸ ਮਿਨਰਲਸ ਦੀ ਜਗ੍ਹਾ ਹੈ, ਐਗਰੀਕਲਚਰ ਦੀ ਜਗ੍ਹਾ ਸਸਕੇਚਵਨ, ਤੇ ਉੱਥੇ ਜੇ ਤੁਸੀਂ ਹੈਵੀ ਵਹੀਕਲ ਟਰਾਂਸਪੋਰਟ ਟੈਕਨੀਸ਼ੀਅਨ, ਇੱਦਾਂ ਦੇ ਕੁਝ ਕੋਰਸਿਸ ਹੈ, ਅਰਲੀ ਚਾਈਲਡਹੁੱਡ ਐਂਡ ਟੈਕਨੋਲੋਜੀ ਦੇ ਰਿਲੇਟਡ, ਜਦ ਤੁਸੀਂ ਉਹੋ ਜਿਹੇ ਕੋਰਸਿਸ ਲੈਂਦੇ ਹੋ ਤੇ ਤੁਹਾਡਾ ਜਿਹੜਾ ਹੈ, ਤੁਸੀਂ ਇਹ ਦੇਖੋ, Job ਜਿਹੜੀ ਹੈ 97 8% ਤੇ ਇਮੀਡੀਏਟ ਬੱਚਾ Job 'ਚ ਐਬਜ਼ੌਰਬ ਹੋ ਜਾਂਦਾ ਹੈ। 2-4% ਬੱਚੇ ਉਹ ਵੀ ਹੁੰਦੇ ਆ ਜਿਹੜੇ Job ਨਹੀਂ ਕਰਦੇ, ਆਪਣਾ ਬਿਜ਼ਨਸ ਕਰ ਰਹੇ ਆ ਜਾਂ ਜਿਨ੍ਹਾਂ ਨੇ ਵਾਪਸ ਆਉਣਾ ਹੈ, ਤੇ ਉਹਨਾਂ ਨੂੰ ਸਟੂਡੈਂਟਸ ਨੂੰ ਅਸੀਂ ਨਹੀਂ ਕਾਊਂਟ ਕਰਦੇ। That means ਜਿਹੜਾ ਵੀ ਸਟੂਡੈਂਟ ਉੱਥੇ ਪੜ੍ਹ ਰਿਹਾ, ਅੱਛਾ ਕੋਰਸ ਕਰ ਰਿਹਾ, ਉਹਨੂੰ Job ਮਿਲਣੀ ਮਿਲਣੀ ਹੈ। ਤੁਸੀਂ ਇਹ ਦੇਖੋ, ਹੈਲਥ ਰਿਲੇਟਡ ਕੋਰਸ 'ਚ ਜਾਂ ਕੋਈ ਟੈਕਨੋਲੋਜੀ ਤੋਂ ਰਿਲੇਟਡ ਕੋਰਸ ਦੇ ਵਿੱਚ ਹਮੇਸ਼ਾ Job ਅਵੇਲੇਬਿਲਟੀ ਹੈ ਔਰ ਉਹਨਾਂ ਦੀ ਸੈਲਰੀ ਵੀ ਬਹੁਤ ਜ਼ਿਆਦਾ ਹੈ। ਹੁਣ ਜਿਹੜਾ ਸਟੂਡੈਂਟ ਜਾ ਰਿਹਾ, ਉਹਨੂੰ Job ਵੀ ਚਾਹੀਦੀ ਹੈ, ਉਹਨੇ ਪੜ੍ਹਨਾ ਵੀ ਹੈ, ਇੱਕ ਅੱਛੀ ਐਜੂਕੇਸ਼ਨ ਵੀ ਚਾਹੀਦੀ ਹੈ, ਸੈਟਲਮੈਂਟ ਵੀ ਚਾਹੀਦੀ ਹੈ, ਸੈਲਰੀ ਵੀ ਅੱਛੀ ਚਾਹੀਦੀ ਹੈ। ਉਹ ਸਾਰੀ ਚੀਜ਼ਾਂ ਤੁਹਾਨੂੰ ਰੀਜਨਲ ਪ੍ਰੋਗਰਾਮ 'ਚ ਜ਼ਿਆਦਾ ਅੱਛੀ ਮਿਲਦੀਆਂ। ਹੁਣ ਇਹੀ ਬੱਚਾ ਜੇ ਅੰਟਾਰੀਓ 'ਚ ਜਾ ਰਿਹਾ ਤੇ 1500, 2000 ਡਾਲਰ ਜਿਹੜਾ ਇਹਦੇ ਅਕਮੋਡੇਸ਼ਨ ਦੇ ਖਰਚ ਹੋ ਰਹੇ ਆ। ਜੇ ਇਹੀ ਸਟੂਡੈਂਟ ਉੱਥੇ ਸਸਕੇਚਵਨ 'ਚ ਰਹਿ ਰਿਹਾ ਹੈ ਜਾਂ ਕੋਈ ਵੀ ਰੀਜਨਲ, ਕਿਉਂਕਿ ਸਾਰਿਆਂ ਦੀ ਅਲੱਗ-ਅਲੱਗ ਕੈਲਕੂਲੇਸ਼ਨ ਹੈ, ਇੱਥੇ ਸਸਕੇਚਵਨ ਦੀ ਜੇ ਗੱਲ ਕਰੀਏ ਤੇ ਜਸਟ 500 ਡਾਲਰ 'ਚ ਰਹਿਣਾ, ਖਾਣਾ ਪੀਣਾ, means with grocery, with accommodation, that means ਤੁਹਾਡਾ 25-30 ਹਜ਼ਾਰ ਦੇ ਵਿੱਚ ਜਿਹੜਾ ਹੈ, 30,000 ਦੇ ਵਿੱਚ ਤੁਹਾਡਾ ਪਰ ਮੰਥ ਦੇ ਵਿੱਚ ਖਰਚਾ ਹੋ ਗਿਆ।
ਹੁਣ 30,000 ਤੇ ਜੇ ਸਟੂਡੈਂਟ ਇੰਡੀਆ ਦੇ ਕਿਸੇ ਮੈਟਰੋ ਸਿਟੀ 'ਚ ਰਹਿੰਦਾ ਹੈ, ਉੱਥੇ ਵੀ ਇਸ ਤੋਂ ਜ਼ਿਆਦਾ ਖਰਚਾ ਆ ਜਾਂਦਾ ਹੈ। ਔਰ ਜੇ ਬੱਚਾ ਅੰਟਾਰੀਓ ਭੱਜਦਾ ਹੈ ਤੇ ਨੈਚੁਰਲ ਉਹਦਾ ਖਰਚਾ ਜ਼ਿਆਦਾ। ਤਾਂ ਹੀ ਗਵਰਨਮੈਂਟ ਨੇ ਹੁਣ ਕੈਪ ਲਾਈ ਹੈ ਕਿ ਜਿਹੜੇ ਰੀਜਨਲ ਏਰੀਆ, ਉਹਨਾਂ ਨੂੰ ਜ਼ਿਆਦਾ ਇਹਨਾਂ ਨੇ ਕੈਪਿੰਗ ਦਿੱਤੀ ਹੈ, ਜ਼ਿਆਦਾ ਸਟੂਡੈਂਟ ਦਾ ਵੀਜ਼ਾ ਹੋਏਗਾ। ਜਿਹੜਾ ਅੰਟਾਰੀਓ ਹੈ ਜਾਂ BC ਹੈ, ਉੱਥੇ ਹੁਣ ਕੈਪ ਘੱਟ ਹੋਏਗੀ ਕਿਉਂਕਿ ਉੱਥੇ ਪੋਪੂਲੇਸ਼ਨ ਬਹੁਤ ਜ਼ਿਆਦਾ ਹੈ। ਤੇ ਤੁਸੀਂ ਇਹ ਦੇਖੋ ਕਿ ਜੇ ਰੀਜਨਲ ਏਰੀਆ 'ਚ ਬੱਚੇ ਨੂੰ ਉਹੀ ਪੈਸਾ ਇਹਨਾਂ ਨੇ ਕਮਾ ਕੇ ਜੇ ਅੰਟਾਰੀਓ ਜਾ ਰਹੇ ਹੈ, ਉਹ ਰੈਂਟ ਵਿੱਚ ਭਰਨਾ ਹੈ। ਮਤਲਬ ਮਜ਼ਦੂਰੀ ਕਰ ਰਹੇ ਕਿਸਮ ਦੇ ਰੈਂਟ ਵਾਸਤੇ। ਤੇ ਜੇ ਆਪਾਂ ਥੋੜਾ ਜਿਹਾ ਉੱਥੇ ਅਕਮੋਡੇਸ਼ਨ ਦਾ ਘੱਟ ਖਰਚ ਹੋਇਆ, ਉਹ ਪੈਸਾ ਆਪਣੀ ਸੇਵਿੰਗ ਦੇ ਵਿੱਚ, ਆਪਾਂ ਕਿਸੇ ਵਕੀਲ ਨੂੰ ਨਹੀਂ ਦੇਣਾ, ਕਿਸੇ ਹੋਰ ਨੂੰ ਨਹੀਂ ਦੇਣਾ, ਉਹ ਆਪਣੀ ਸੇਵਿੰਗ 'ਚ ਹੈ ਔਰ ਆਪਾਂ ਨੂੰ PR ਵੀ ਬਹੁਤ ਜਲਦੀ ਮਿਲ ਰਹੀ ਹੈ। I think this is very good. ਔਰ ਬਹੁਤ ਸਾਰੇ ਬੱਚੇ ਅੱਜ ਤੋਂ ਮੇਰੇ ਖਿਆਲ 20 ਇਅਰਸ ਤੋਂ ਮੈਂ ਸਸਕੇਚੁਅਨ 'ਚ ਕਈ ਬੱਚੇ ਭੇਜ ਚੁੱਕੀ ਹਾਂ ਜਿਨ੍ਹਾਂ ਦੀ ਸੈਟਲਮੈਂਟ ਇੰਨੀ ਜਲਦੀ ਹੋਈ ਹੈ। ਜੇ ਫੈਮਿਲੀ ਦਾ ਇੱਕ ਬੱਚਾ ਗਿਆ, ਉਹਦੀ ਅਗਲੇ ਮਤਲਬ 8 ਮਹੀਨੇ ਪੜਨ ਦੇ ਬਾਅਦ 6 ਮਹੀਨੇ ਅਗਲੇ, ਮਤਲਬ 14 ਕੁ ਮਹੀਨੇ ਜਦ ਸੈਟਲਮੈਂਟ ਹੋ ਜਾਂਦੀ ਹੈ ਨਾ, ਫਿਰ ਉਹਨਾਂ ਦੀ ਫੈਮਿਲੀ ਦੇ ਮੇਰੇ ਖਿਆਲ 10-10, 15-15 ਬੱਚੇ ਇੱਕੋ ਫੈਮਿਲੀ ਤੋਂ ਆਉਂਦੇ, ਕੋਈ ਮਾਸੀ ਦਾ, ਕੋਈ ਚਾਚੀ ਦਾ, ਕੋਈ ਤਾਏ ਦਾ। ਰੀਜ਼ਨ ਬੀਇੰਗ ਕਿ ਉਹਨਾਂ ਨੂੰ ਉਸ Time ਪਤਾ ਚੱਲ ਜਾਂਦਾ ਹੈ ਕਿ this is the easiest process to settle and to take studies.
ਬਿਲਕੁਲ ਬਿਲਕੁਲ ਸਹੀ ਹੈ। ਸੋ ਬੜੀ ਹੀ ਪ੍ਰੈਕਟੀਕਲੀ ਚੀਜ਼ਾਂ ਕਿਵੇਂ ਅੱਗੋਂ ਜਾ ਕੇ ਤੁਹਾਡੀਆਂ ਹੈਲਪ ਕਰ ਸਕਦੀਆਂ ਨੇ, ਮੈਮ ਨੇ ਬੜੇ ਹੀ ਐਗਜ਼ੈਕਟ ਵੇ ਦੇ ਨਾਲ ਤੁਹਾਨੂੰ ਸਮਝਾਇਆ ਹੈ। ਮੈਨੂੰ ਉਮੀਦ ਹੈ ਸਟੂਡੈਂਟ ਸਮਝ ਗਏ ਨੇ ਕਿ ਕਿਵੇਂ ਅਸੀਂ ਸਹੀ ਸਿਲੈਕਸ਼ਨ ਕਰਨੀ ਹੈ ਜਾਣ ਨੂੰ ਲੈ ਕੇ, ਤਾਂ ਕਿ ਜਲਦੀ ਈਜ਼ੀਲੀ ਤੁਹਾਡਾ ਸਾਰਾ ਪ੍ਰੋਸੈਸ ਹੋਵੇ, ਅੱਗੋਂ ਜਾ ਕੇ ਵੀ ਤੁਹਾਨੂੰ ਜ਼ਿਆਦਾ ਖਰਚੇ ਨਾ ਕਰਨੇ ਪੈਣ, ਤੁਸੀਂ ਆਪਣੀ ਸੇਵਿੰਗ ਵੀ ਕਰ ਸਕੋ। ਸੋ ਕੋਈ ਹੋਰ ਸਵਾਲ ਹੋਵੇ ਅਪਲਾਈ ਕਰਨ ਨੂੰ ਲੈ ਕੇ, ਪ੍ਰੋਵਿੰਸ ਦੇ ਬਾਰੇ ਹੋਰ ਜਾਣਕਾਰੀ ਲੈਣੀ ਹੈ, ਤਾਂ ਤੁਸੀਂ ਜਿਹੜਾ ਨੰਬਰ ਡਿਸਪਲੇ ਹੈ ਨੈਵੀਗੇਟਰਸ ਓਵਰਸੀਜ਼ ਦਾ, ਇਸ ਉੱਪਰ ਕਾਲ ਕਰਕੇ ਪੂਰੀ ਜਾਣਕਾਰੀ ਜ਼ਰੂਰ ਲੈ ਸਕਦੇ ਹੋ। ਮੈਮ ਨੂੰ ਮਿਲਣਾ ਚਾਹੁੰਦੇ ਹੋ ਤਾਂ ਆਫਿਸ ਇਹਨਾਂ ਦੇ ਵਿਜ਼ਿਟ ਜ਼ਰੂਰ ਕਰੋ, ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਆਓ, ਆਪਣੇ ਡਾਕੂਮੈਂਟ ਜ਼ਰੂਰ ਲੈ ਕੇ ਆਇਓ ਤਾਂ ਕਿ ਅਸੈਸਮੈਂਟ ਕਰਕੇ ਤੁਹਾਨੂੰ ਸਹੀ ਤਰੀਕੇ ਨਾਲ ਗਾਈਡ ਕੀਤਾ ਜਾ ਸਕੇ। ਸਵਾਲ ਤੁਸੀਂ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਵੀ ਸਾਡੇ ਨਾਲ ਜ਼ਰੂਰ ਸਾਂਝੇ ਕਰ ਸਕਦੇ ਹੋ। ਬਹੁਤ ਬਹੁਤ thanks ma'am, ਤੁਸੀਂ ਬਹੁਤ ਹੀ ਵਧੀਆ ਢੰਗ ਦੇ ਨਾਲ ਪ੍ਰੋਵਿੰਸ ਨੂੰ ਲੈ ਕੇ ਕਲੈਰਿਟੀ ਦਿੱਤੀ ਹੈ ਸਟੂਡੈਂਟਸ ਨੂੰ। ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਸਾਨੂੰ ਦਿਓ ਜੀ ਇਜਾਜ਼ਤ। Thank you so much.
Thank you.